ਵੈਸੇ ਨਾ ਜਿੰਨਾ ਕੁ ਪਖੰਡਵਾਦ ਤੇ ਚਮਤਕਾਰ ਭਾਰਤ ਦੀ ਧਰਤੀ ਤੇ ਹੈ ਨਾ, ਓਨਾ ਮੇਰਾ ਖਿਆਲ ਨਹੀਂ ਵੀ ਕਿਸੇ ਪਾਸੇ ਹੋਰ ਹੋਏਗਾ। ਤੇ ਪਰ ਫਿਰ ਵੀ ਭਾਰਤ ਇੰਨੀ ਗੁਰਬਤ ਦੇ ਵਿੱਚ ਕਿਉਂ ਆ? ਵੀ ਜਦ ਇੰਨੇ ਚਮਤਕਾਰ ਵੀ ਆ, ਫਿਰ ਗੁਰੂਆਂ ਪੀਰਾਂ ਦੀ ਉਹਨਾਂ ਨੂੰ ਧਰਤੀ ਵੀ ਕਿਹਾ ਜਾਂਦਾ ਭਾਰਤ ਨੂੰ, ਤੇ ਫਿਰ ਵੀ ਲੋਕ ਕਿਉਂ ਭੁੱਖੇ ਮਰਦੇ ਆ ਤੇ ਲੋਕ ਗਰੀਬ ਕਿਉਂ ਆ? ਇਸੇ ਕਰਕੇ ਸਾਨੂੰ ਸਮਝਣਾ ਚਾਹੀਦਾ ਇਸ ਗੱਲ ਨੂੰ, ਕਿਉਂਕਿ ਇੱਥੇ ਸਾਰੇ ਦਾ ਸਾਰਾ ਪਖੰਡ ਚੱਲਣ ਡਿਆ ਤੇ ਝੂਠੀਆਂ ਕਹਾਣੀਆਂ ਸੁਣਾ ਸੁਣਾ ਕੇ ਇਹੋ ਆਪਣਾ ਆਪਣਾ ਫਾਇਦਾ ਕਰਨ ਡਏ ਆ, ਵੀ ਲੋਕਾਂ ਨੂੰ ਚੱਕਰਾਂ ਦੇ ਵਿੱਚ, ਵਹਿਮਾਂ ਭਰਮਾਂ ਦੇ ਵਿੱਚ ਪਾਉਂਦੇ ਆ। ਆ ਮਾੜੀ ਜਿਹੀ ਪਾਂਡੇ ਦੀ ਗੱਲ ਸੁਣਿਓ ਤੇ ਫੇਰ ਕਰਦੇ ਆ ਆਪਾਂ ਗੱਲ।
जिस पुष्प को पानी में धो लिया जाता है या पानी, कई कई माताओं की आदत रहती है, जो पानी का लोटा रहता है, लोटे में पानी भरा रहता है, उसमें फूल डाल लेती है और उस फूल को निकालकर फिर भगवान को चढ़ाती है। भगवान ऐसा फूल कभी स्वीकार नहीं करता। बाल्टी में पानी भरा है, तुम गई बगीचे से फूल बाल्टी में डाल लिए, बाल्टी में पानी भरा था, उस पानी में फूल गिर गए, तुमने वो फूल महादेव को चढ़ाए, देवताओं को चढ़ाए, वो भगवान स्वीकार नहीं करता। क्यों नहीं करता? क्योंकि जल के पात्र में जल भरा हुआ है, उसमें अगर आप फूल डाल दोगे तो जो जल भरा है उस जल नारायण को वो फूल चढ़ चुके हैं। अब वो फूल तुम दूसरे देवता को नहीं चढ़ा सकते, क्योंकि चढ़ा चढ़ाया फूल कैसे चढ़ाओगे? तो हमारे यहां सनातन धर्म में धोया हुआ फूल, पात्र में जल भरा है और जल में पड़ा हुआ फूल भगवान को समर्पित नहीं।
ਅੱਛਾ, ਲੱਖਾਂ ਲੋਕ ਬੈਠੇ ਆ, ਲੱਖਾਂ ਦੀ ਗਿਣਤੀ ਦੇ ਵਿੱਚ ਬੈਠੇ ਆ ਲੋਕ, ਲੇਕਿਨ ਕੋਈ ਬੰਦਾ ਇਹਨਾਂ ਨੂੰ ਸਵਾਲ ਨਹੀਂ ਪੁੱਛਦਾ। ਇਹਨਾਂ ਨੇ ਹਰ ਚੀਜ਼ ਦੇ ਉੱਤੇ ਨਾਂ ਲਾ ਦਿੱਤਾ ਬਸ ਇਹ ਦੇਵਤਾ, ਲੇਕਿਨ ਫਿਰ ਵੀ ਭਾਰਤ ਦੀ ਧਰਤੀ ਤੇ ਇੰਨੀ ਗੁਰਬਤ ਕਿਉਂ ਆ? ਕਿਉਂ ਨਹੀਂ ਅਸੀਂ ਇਹਨਾਂ ਚੀਜ਼ਾਂ ਨੂੰ ਸਮਝਦੇ ਵੀ ਇਹ ਲੋਕ ਜਿਹੜੇ ਆ ਸਾਨੂੰ ਝੂਠੀਆਂ ਕਹਾਣੀਆਂ ਸੁਣਾ ਸੁਣਾ ਕੇ ਤੇ ਇਹ ਆਪਣਾ ਫਾਇਦਾ ਕਰਨ ਡਏ ਆ। ਹੁਣ ਪਖੰਡਵਾਦ ਵੀ ਦੇਖ ਲਓ, ਸੱਬ ਤੋਂ ਜ਼ਿਆਦਾ ਜਿਹੜਾ ਪਖੰਡ ਚੱਲਣ ਡਿਆ ਉਹ ਸਿੱਖਾਂ ਦੇ ਵਿੱਚ ਤੇ ਹਿੰਦੂਆਂ ਦੇ ਵਿੱਚ ਚੱਲਣ ਡਿਆ। ਤੇ ਕਰਾਉਣ ਕਿਹੜਾ ਡਿਆ? ਇਹ ਬ੍ਰਾਹਮਣ ਲੋਕ ਕਰਾਉਣ ਡੇ ਆ, ਇਹ ਪੰਡਤ ਲੋਕ ਕਰਾਉਣ ਡੇ ਆ, ਵੀ ਜਿਨ੍ਹਾਂ ਕੋਲ ਸਿਰਫ ਤੇ ਸਿਰਫ ਕੀ ਆ, ਗ੍ਰੰਥਾਂ ਦਾ ਗਿਆਨ ਆ। ਕਿਹੜਾ ਦੇਵਤਾ ਇਹਦੇ ਕੰਨ ਦੇ ਵਿੱਚ ਆ ਕੇ ਕਹਿ ਗਿਆ ਵੀ ਮੈਂ ਇਹ ਫੁੱਲ ਨੂੰ ਸਵੀਕਾਰ ਨਹੀਂ ਕਰਾਂਗਾ? ਯਾਰ, ਫੁੱਲ ਤਾਂ ਜਿਹੜਾ ਫੁੱਲ ਆ, ਉਹਦੀ ਤੇ ਜੜ੍ਹ ਦੇ ਵਿੱਚ ਪਾਣੀ ਆ, ਜਲ ਦੇਵਤਾ। ਜੇ ਜਲ ਨੂੰ ਆਪਾਂ ਦੇਵਤਾ ਹੀ ਕਹਿੰਦੇ ਆ, ਉਹਦੀ ਤੇ ਜੜ੍ਹ ਦੇ ਵਿੱਚ ਦੇਵਤਾ ਵਸਣ ਡਿਆ ਵਾ, ਉਹਦੇ ਤੇ ਕਣ ਕਣ ਦੇ ਵਿੱਚ ਫੁੱਲ ਦੇ ਦੇਵਤਾ ਵਸਣ ਡਿਆ। ਹਜੇ ਤਾਂ ਫੁੱਲ ਨੇ ਆਪਣਾ ਗੀਤ ਗਾਇਆ ਸੀ, ਸੰਗੀਤ ਸ਼ੁਰੂ ਕੀਤਾ ਸੀ, ਉਹ ਕਿਸੇ ਪੱਥਰ ਦੀ ਮੂਰਤੀ ਵਾਸਤੇ ਥੋੜ੍ਹਾ ਫੁੱਲ ਖਿਲਿਆ ਵਾ, ਉਹ ਕਿਸੇ ਬੰਦੇ ਦੇ ਵਾਸਤੇ ਥੋੜ੍ਹਾ ਫੁੱਲ ਖਿਲਿਆ।
ਉਹ ਫੁੱਲ ਤੇ ਖਿਲਿਆ ਵੀ ਇੱਕ ਆਪਣੀ ਸੁੰਦਰਤਾ ਦਿਖਾਈ ਉਹਨੇ, ਤੇ ਜਿਨ੍ਹਾਂ ਨੇ ਮਹਿਮਾਨ ਆਉਣਾ ਸੀ ਫੁੱਲ ਦੇ ਕੋਲ, ਤਿੱਤਲੀਆਂ ਨੇ ਆਉਣਾ ਸੀ, ਮਖੀਲ ਦੀਆਂ ਮੱਖੀਆਂ ਨੇ ਆਉਣਾ ਸੀ, ਸ਼ਹਿਦ ਵਾਲੀਆਂ ਨੇ, ਲੇਕਿਨ ਉਹਨਾਂ ਦਾ ਹੱਕ ਖੋਹਿਆ ਗਿਆ ਵਾ। ਫੁੱਲ ਨੂੰ ਤੁਸੀਂ ਤੋੜ ਕੇ ਮੁਰਦਾ ਕਰ ਦਿੱਤਾ। ਲੇਕਿਨ ਇਹੋ ਜਿਹੀਆਂ ਗੱਲਾਂ ਨੂੰ ਵੀ ਕਦੀ ਸੋਚਿਆ ਕਰੋ ਨਾ ਵੀ ਪੂਜਾ ਜਿਹੜੀ ਹੋਣ ਡਈ ਆ ਉਹ ਸਿਰਫ ਤੇ ਸਿਰਫ ਭਾਰਤ ਦੇ ਵਿੱਚ ਮੁਰਦੇ ਦੀ ਹੋਣ ਡਈ ਆ, ਜੀਂਦੇ ਜੀ ਕਿਸੇ ਨੂੰ ਕੁਛ ਨਹੀਂ ਪੁੱਛਿਆ ਜਾਂਦਾ। ਹੁਣ ਜੇ ਆਪਾਂ ਹਿਸਾਬ ਲਾ ਲਈਏ ਵੀ ਇਹਨਾਂ ਦੀਆਂ ਕਥਾ ਪੜ੍ਹ ਲਈਏ, ਦੇਵੀ ਦੇਵਤਿਆਂ ਦੀਆਂ ਕਹਾਣੀਆਂ ਪੜ੍ਹ ਲਈਏ, ਗ੍ਰੰਥ ਪੜ੍ਹ ਲਈਏ, ਤਾਂ ਆਪਾਂ ਉਹਨਾਂ ਦੇ ਵਿੱਚ ਝਗੜੇ ਹੀ ਦੇਖਦੇ ਹਾਂ। ਕਿਉਂਕਿ ਹੁਣ ਆਪਾਂ ਨੂੰ ਸੀਰੀਅਲ ਦਿਖਾਲੇ ਜਾਂਦੇ ਆ, ਉਹਨਾਂ ਦੇ ਵਿੱਚ ਦੇਖੋ ਝਗੜੇ ਹੀ ਆ ਦੇਵੀ ਦੇਵਤਿਆਂ ਦੇ ਚੱਲਦੇ। ਉਹ ਵੀ ਆਪਣੇ ਹੱਕਾਂ ਵਾਸਤੇ, ਉਹ ਵੀ ਰਾਜ ਭਾਗ ਵਾਸਤੇ ਲੜਦੇ ਸੀਗੇ। ਤੇ ਅਸੀਂ ਕੀ ਆ, ਅਸੀਂ ਸੋਚੀ ਬੈਠੇ ਆ ਵੀ ਅੱਗੇ ਜਾ ਕੇ ਰਾਜ ਕਰਾਂਗੇ, ਕਿਤੇ ਅੱਗੇ ਸਵਰਗ ਜਾ ਕੇ ਮਿਲੇਗਾ ਸਾਨੂੰ। ਕੁਛ ਨਹੀਂ ਮਿਲਣਾ, ਜੋ ਕੁਛ ਮਿਲਣਾ ਉਹ ਇੱਥੇ ਹੀ ਮਿਲਣਾ। ਇਸ ਕਰਕੇ ਕਦਰ ਕਰੋ ਹਰੇਕ ਜਿੰਦਾ ਚੀਜ਼ ਦੀ, ਵੀ ਉਹ ਹਰੇਕ ਚੀਜ਼ ਸਾਡੇ ਨਾਲ ਜੁੜੀ ਪਈ ਆ। ਲੇਕਿਨ ਫੁੱਲ ਨੂੰ ਤੁਸੀਂ ਟਾਹਣੀ ਨਾਲੋਂ ਤੋੜ ਕੇ ਮੁਰਦਾ ਕਰ ਦਿੱਤਾ, ਸਿਰਫ ਕੀ ਆ, ਇੱਕ ਮੂਰਤੀ ਤੇ ਚੜਾਉਣ ਵਾਸਤੇ। ਤੇ ਇਹਨਾਂ ਨੂੰ ਭਗਵਾਨ ਦੱਸ ਦਿੰਦੇ ਆ ਵੀ ਜਲ ਦੇਵਤਾ ਨੂੰ ਫੁੱਲ ਚੜਿਆ ਹੋਇਆ, ਵੀ ਭਗਵਾਨ ਸ਼ੰਕਰ ਨੂੰ ਨਹੀਂ ਚੜੇਗਾ ਕਿਉਂਕਿ ਉਹ ਚੜ ਚੁੱਕਾ ਪਹਿਲਾਂ ਫੁੱਲ। ਯਾਰ ਕੈਸੀਆਂ ਗੱਲਾਂ ਦੇ ਵਿੱਚ ਤੁਸੀਂ ਫਸੇ ਹੋਏ ਆ ਇਹਨਾਂ ਦੀਆਂ ਦੇ ਵਿੱਚ। ਇਹਨਾਂ ਦੇ ਵਿੱਚੋਂ ਸਾਨੂੰ ਬਾਹਰ ਨਿਕਲਣ ਦੀ ਜ਼ਰੂਰਤ ਆ, ਨਾ ਕਿ ਇਹਨਾਂ ਚੀਜ਼ਾਂ ਦੇ ਵਿੱਚ ਸਾਨੂੰ ਫਸਣ ਦੀ ਜ਼ਰੂਰਤ ਆ। ਕਿਉਂ ਭੀੜ ਦਾ ਹਿੱਸਾ ਬਣੇ ਪਏ ਆ ਤੁਸੀਂ? ਮੇਰਾ ਖਿਆਲ ਇਹਨਾਂ ਦੀਆਂ ਗੱਲਾਂ ਤੇ ਗੌਰ ਨਹੀਂ ਕੋਈ ਕਰਦੇ। ਤੁਸੀਂ ਕੀ ਆ, ਭੀੜ ਦਾ ਹਿੱਸਾ ਬਣੇ ਆ, ਤੁਸੀਂ ਭੀੜ ਦਾ ਮਜ਼ਾ ਚੱਖਣ ਡਏ ਆ, ਵੀ ਭੀੜ ਦੇ ਨਜ਼ਾਰੇ ਲੈਣ ਡਏ ਆ, ਵੀ ਉੱਥੇ ਰਸ਼ ਦੇ ਵਿੱਚ ਜਾ ਕੇ ਬਸ ਇਹ ਕਿਸੇ ਨੂੰ ਮੋਢਾ ਵੱਜ ਗਿਆ, ਕਿਸੇ ਨੂੰ ਪਤਾ, ਇਹਨਾਂ ਨੂੰ ਵੀ ਸਾਰਾ ਕੁਝ, ਪੁਜਾਰੀ ਨੂੰ ਵੀ ਪਤਾ ਵਾ ਵੀ ਇਹ ਕੰਮ ਉੱਥੇ ਚੱਲਦੇ ਆ। ਲੇਕਿਨ ਇਹਨਾਂ ਨੂੰ ਕੀ ਆ, ਇਹਨਾਂ ਨੂੰ ਤੁਹਾਡੇ ਇਕੱਠੇ ਹੋਣ ਦਾ ਫਾਇਦਾ, ਇਹਨਾਂ ਦਾ ਕੀ ਜਾਂਦਾ, ਇਹਨਾਂ ਦਾ ਤਾਂ ਕੱਖ ਨਹੀਂ ਨਾ ਜਾਂਦਾ। ਇਸ ਕਰਕੇ ਯਾਰ ਜਿੰਦਾ ਚੀਜ਼ ਦੀ ਕਦਰ ਕਰੋ। ਜੇ ਇਹ ਲੋਕ ਸਮਝਾਉਂਦੇ ਆ ਵੀ ਜਾਨਵਰ ਨੂੰ ਮਾਰਨਾ ਮਨਾ ਵਾ, ਗ੍ਰੰਥਾਂ ਦੇ ਵਿੱਚ ਲਿਖਿਆ ਵੀ ਪਾਪ ਆ, ਤੇ ਫਿਰ ਇਹ ਫੁੱਲ ਬੂਟੇ ਆ ਜਿਹੜੇ, ਉਹ ਵੀ ਤੇ ਜਿੰਦਾ ਹੀ ਆ ਨਾ, ਉਹਨਾਂ ਦੇ ਵਿੱਚ ਵੀ ਤੇ ਜਾਨ ਹੀ ਆ ਨਾ। ਹਰ ਚੀਜ਼ ਇਨਸਾਨ ਦੇ ਨਾਲ ਜੁੜੀ ਆ, ਜੋ ਚੀਜ਼ ਇਸ ਬ੍ਰਹਮੰਡ ਦੇ ਵਿੱਚ ਆ।
ਲੇਕਿਨ ਨਹੀਂ, ਅਸੀਂ ਲੋਕ ਸਿਰਫ ਕੀ ਆ, ਅਸੀਂ ਇਹਨਾਂ ਦੇ ਮਗਰ ਲੱਗੇ ਹੋਏ ਆ। ਜੋ ਕਰਨਾ ਕੀ ਸਾਨੂੰ ਚਾਹੀਦਾ, ਸਾਨੂੰ ਚੁਣਨੀਆਂ ਸਰਕਾਰਾਂ ਚਾਹੀਦੀਆਂ ਵੀ ਕਿਹੜੀਆਂ ਸਾਨੂੰ ਵਧੀਆ ਕਿਹਦੇ ਵਾਸਤੇ ਸਾਨੂੰ ਹੱਕ ਦੇਣਗੀਆਂ, ਪਰ ਅਸੀਂ ਉਹਨਾਂ ਚੀਜ਼ਾਂ ਬਾਰੇ ਨਹੀਂ ਸੋਚਦੇ। ਅਗਰ ਜੇ ਇੰਨਾ ਹੀ ਰੱਛ ਅਸੀਂ ਕਿਤੇ ਦਿੱਲੀ ਧਰਨੇ ਲਾ ਕੇ ਕੀਤਾ ਹੋਵੇ ਨਾ, ਤੇ ਮੇਰਾ ਖਿਆਲ ਵੀ ਜਿਹੜੀਆਂ ਅਸੀਂ ਭਗਵਾਨ ਕੋ ਮੰਗਣ ਦੇ ਨਾ ਵੀ ਜਾ ਕੇ ਵੀ ਫੁੱਲ ਚੜਾਉਂਦੇ ਆ, ਅਸੀਂ ਪੈਸਾ ਚੜਾਉਂਦੇ ਆ, ਉਹ ਚੜਾਉਣ ਦੀ ਜ਼ਰੂਰਤ ਨਹੀਂ ਪਏਗੀ।